ਭੱਠੇ ਤੇ ਪੁੱਟੇ ਹੋਏ ਟੋਏ ਦੇ ਵਿੱਚ ਦੋ ਮਾਸੂਮ ਭੈਣ ਭਰਾ ਦੀ ਡੁੱਬਣ ਦੇ ਨਾਲ ਮੌਤ ਹੋ ਗਈ ਹੈ। ਜੀ ਹਾਂ, ਘਰ ਦੇ ਦੋ ਚਿਰਾਗ ਬੁਝ ਚੁੱਕੇ ਨੇ, ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਦੇਖ ਸਕਦੇ ਹੋ ਕਿੰਨੇ ਕੁ ਮਾਸੂਮ ਇਹ ਬੱਚੇ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ ਹੈ। ਦਰਅਸਲ ਮ੍ਰਿਤਕ ਬੱਚਿਆਂ ਦੀ ਮਾਂ ਨੇ ਭੱਠਾ ਮਾਲਕ ਉੱਪਰ ਲਾਪਰਵਾਹੀ ਦੇ ਇਲਜ਼ਾਮ ਲਗਾਏ ਨੇ। ਬੱਚੇ ਖੇਡਦੇ ਖੇਡਦੇ ਇਸ ਭੱਠੇ ਕੋਲ ਜਾਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਪੁੱਟੇ ਹੋਏ ਟੋਏ ਦੇ ਵਿੱਚ ਡੁੱਬਣ ਦੇ ਨਾਲ ਇਹਨਾਂ ਦੀ ਮੌਤ ਹੋ ਜਾਂਦੀ ਹੈ। ਜਦੋਂ ਇਹ ਦੱਸਦੇ ਕਿ ਸ਼ਾਮ ਤੱਕ ਬੱਚੇ ਨਹੀਂ ਮਿਲਦੇ, ਇਹਨਾਂ ਦੀ ਭਾਲ ਕੀਤੀ ਜਾਂਦੀ ਹੈ ਤਾਂ ਖਬਰ ਆਉਂਦੀ ਹੈ ਚੌਂਕੀ ਤੋਂ ਕਿ ਦੋ ਬੱਚਿਆਂ ਦੀ ਲਾਸ਼ਾਂ ਮਿਲੀਆਂ ਨੇ। ਤਾਂ ਦੇਖ ਸਕਦੇ ਹੋ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਸਵੇਰੇ ਨੌਂ ਵਜੇ ਦੇ ਕਰੀਬ ਜਦੋਂ ਬੱਚਿਆਂ ਦੀ ਭਾਲ ਕਰ ਰਹੇ ਸਨ ਤਾਂ ਬੱਚੇ ਜਿਹੜੇ ਨੇ ਉਹ ਭੱਠੇ ਤੇ ਪੁੱਟੇ ਟੋਏ ਦੇ ਵਿੱਚੋਂ ਦੋਵਾਂ ਬੱਚਿਆਂ ਦੀਆਂ ਮ- ਮ੍ਰਿਤਕ ਦੇਹਾਂ ਨਜ਼ਰ ਆਈਆਂ ਸੀ। ਮ੍ਰਿਤਕ ਬੱਚਿਆਂ ਦੀ ਮਾਂ ਰੱਜੀ ਨੇ ਭੱਠਾ ਮਾਲਕ ਉੱਪਰ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਬਰਸਾਤਾਂ ਦੇ ਮੌਸਮ ਦੇ ਵਿੱਚ ਕੰਮ ਬੋ- ਬੰਦ ਹੋਣ ਕਰਕੇ ਭੱਠਾ ਮਾਲਕ ਵੱਲੋਂ ਅ, ਖੱਡੇ ਬੰਦ ਕੀਤੇ ਹੁੰਦੇ ਤੇ ਤਾਂ ਇਹ ਸ਼ਾਇਦ ਮੇਰੇ ਬੱਚੇ ਨਾ ਇਸ ਦੁਨੀਆ ਨੂੰ ਛੱਡਦੇ। ਪਰ ਦੇਖ ਸਕਦੇ ਹੋ ਤੇਰਾਂ ਸਾਲਾ ਪ੍ਰਿੰਸ ਅਤੇ ਦਸ ਸਾਲ ਬੱਚੀ ਲక్ష్ਮੀ ਇਸ ਦੇ ਕਿਸ ਤਰੀਕੇ ਦੇ ਨਾਲ ਭੱਠੇ ਦੇ ਵਿੱਚ ਪੁੱਟੇ ਹੋਏ ਟੋਏ ਦੇ ਵਿੱਚ ਡੁੱਬਣ ਕਰਕੇ ਇਹਨਾਂ ਦੀ ਮੌਤ ਹੋ ਗਈ ਹੈ। ਘਰ ਦੇ ਦੋ ਦੋ ਚਿਰਾਗ ਜਿਹੜੇ ਨੇ ਉਹ ਬੁਝ ਚੁੱਕੇ ਨੇ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।